I don't think so. No, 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 no. I don't think so. No, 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 no. It's never, ever, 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 ever gonna happen.
700 ਰੁਪਿਆ ਦਿਹਾੜੀ, 700 ਰੁਪਿਆ ਦਿਹਾੜੀ। ਲੈ ਲੈ, ਸੱਬਲ ਆ ਇਹ।
ਇੱਕ ਇੱਕ ਵੱਟ ਦਾ
ਦੀ ਬਹੁਤ ਭਾਰੀ ਆ।
ਸੱਬਲ ਆ।
ਸਹਿਜ ਇੱਧਰ ਵਧੀਆ ਵਧੀਆ ਕੱਢ ਸਕਦੇ ਨੇ।
ਫੜ ਕੇ।
ਚਲ।
ਮੈਂ ਕਿਹਾ ਵੱਡਾ ਕਮਰਾ ਸੀ, ਦੇਸੀ ਲਾ ਲਓ ਉਧਰ।
ਇਹ ਕਿੰਨਾ ਖੁੱਲਾ ਖੁੱਲਾ ਹੋ ਗਿਆ।
ਉਹ ਉੱਥੇ ਚਲੋ।
ਹਨਾ।
ਮੈਂ ਕਿਹਾ ਇਹ ਭਾਰੀ ਤਾਂ
ਭਾਰੀ ਆ।
ਮੈਂ ਕਿਹਾ ਆਹ ਨਿਊ ਬਟਨ ਦੀ ਹੈ। ਅੱਛਾ, ਨਿਊ ਬਟਨ ਦੀ ਹੈ।
ਹਾਂ, ਰੱਖੀ ਇੱਕ ਮੱਥਾ ਟੇਕ ਕੇ।
ਸਾਡੇ ਵੀ ਪੁਰਾਣੇ ਘਰ 'ਚ ਰੱਖੀ ਗਈ ਸੀ।
ਇਹ ਬੇੜਾ ਦਾ ਆਪਣਾ ਨਾ ਪਿੱਛੇ ਛੋਟਾ ਹੈਗਾ ਨਾ, ਜੇ ਬਾਦਰਾ ਨਿਕਲਣਾ ਨਾ ਉਹ।
ਇਹ ਮੈਂ ਛੋਟੇ ਹੀ ਕਰਾਇਆ, ਮੂਹਰੇ ਘੱਟ ਜਾਣਾ ਬੇੜਾ।
ਇਹ ਪਿੱਛੇ ਦਾ ਨਾ ਦੋ ਤਾਰਾਂ।
ਟਾਕੀਆਂ ਟੁਕੀਆਂ ਖੋਲਣ ਨੂੰ ਹਵਾ ਨੂੰ ਰੱਖਿਆ ਵਾ।
ਹਾਂ, ਪਿੱਛੇ ਚਾਹੇ ਬਹੁਤ ਖੁੱਲਾ ਗਮਲੇ ਰਾਏ ਹੋ ਜਾਣ।
ਠੀਕ ਆ, ਠੀਕ ਆ।
ਗਮਲੇ ਰੱਖ
ਗਮਲੇ ਨਹੀਂ, ਉਹ ਕੱਪੜੇ ਧੋਣ ਦੀ ਤਾਰ ਮਸ਼ੀਨ ਦੀ ਪਿੱਛੇ ਇਸ ਤਰ੍ਹਾਂ ਨਾ ਧੁੱਪ ਨਾ ਗਰਮੀ ਨਾ ਠੰਡ ਉਹਨੂੰ।
ਮੂਹਰੇ ਬੇੜਾ ਘਟਦਾ ਤਾਂ।
ਹਾਂ, ਠੀਕ ਠੀਕ।
ਫਿਰ ਮੈਂ ਕਿਹਾ ਬਹੁਤ ਥੋੜਾ ਜਿਹਾ ਬਹੁਤ ਹੈ, ਟਾਕੀਆਂ ਟੁਕੀਆਂ ਹਵਾ ਨੂੰ।
ਕਿਵੇਂ ਮੰਮੀ ਨੂੰ ਸਮਝਾਉਣ ਲੱਗੀਆਂ ਹੋਈਆਂ, ਉਹ ਦੋਹੇ ਪਿੱਛੇ ਰਹਿ ਗਈਆਂ।
ਹਾਂ ਨਾ, ਟਾਕੀਆਂ ਪਿੱਛੇ ਨੂੰ ਚੱਲਣੇ ਨੂੰ, ਕਮਰੇ ਨੂੰ ਹਵਾ ਵੀ ਪੈਂਦੀ ਰਹਿੰਦੀ ਹੈ, ਕਮਰੇ ਨੂੰ ਚੱਲਣਾ ਵੀ ਰਹਿੰਦਾ ਹੈ। ਹਰਜੀਤ ਦਾ ਦੇਖ ਪਿੱਛੇ ਬੰਦ ਹੈ।
ਪਿੱਛੇ ਤਾਂ ਜਮਾ ਹੀ ਕੰਧ ਲਾਤੀ।
ਹਰਜੀਤ ਦਾ ਤਾਂ ਜਮਾ ਹੀ ਹਵਾ ਨਹੀਂ ਪੈਂਦੀ ਕਮਰੇ ਨੂੰ।
ਮੈਂ ਮਰ ਜੋ ਗਿੱਗੀ ਤੀ।
ਨਾ ਚੱਲਣਾ ਹੈ।
ਗਿੱਗਾ ਸੀ ਮਾ ਬੱਚਾ, ਗਿੱਗਾ ਸੀ।
ਸਭ ਤੇ ਵਧੀਆ ਹੋਈ ਦੋ ਤਾਰਾਂ ਪਿੱਛੇ, ਮਸ਼ੀਨ ਪਿੱਛੇ ਕੱਪੜੇ ਧੋਣ ਵਾਲੇ ਦਾ ਦੀਦੀ, ਨਾ ਉਹਨੂੰ ਠੰਡ ਲੱਗਣੀ ਨਾ ਉਹਨੂੰ ਧੁੱਪ ਲੱਗਣੀ ਬਹੁਤੀ ਗਰਮੀਆਂ ਵਿੱਚ ਟੈਨਸ਼ਨ ਨਹੀਂ ਰਹਿੰਦੀ ਨਾ ਫਿਰ ਬਾਦਰੇ ਦੇ ਥੱਲੇ। ਚੱਲ ਕੋਈ ਨੀ।
ਨਾ ਰਹਿਣਾ।
ਨਾ ਨਾ, ਅਸੀਂ ਜਾਣਾ ਤਾਂ ਤੁਹਾਡੇ ਲੈਣ, ਛੱਡ ਕੇ ਨਹੀਂ ਆਉਂਦੇ।
ਭੈਣ ਜੀ ਕਹਿੰਦੇ ਦਵਾਈ ਲੈਣੀ, ਮੈਂ ਕਿਹਾ ਜਾਣਾ ਹੀ ਨਹੀਂ, ਆਪਣੇ ਇੱਥੇ ਰਹਿ ਜਾਣਾ।
ਨਾ ਨਾ, ਛੱਡ ਕੇ ਨਹੀਂ ਜਾਣਾ।
ਦਵਾਈ ਲੈਣੀ।
ਅਸੀਂ ਇੱਧਰ ਨੂੰ ਮੁੜਨਾ ਤਾਂ ਵੀ ਲੈ ਕੇ ਜਾਣਾ।
ਦੇਖੇ ਬੀਬੀ ਮੇਰੀ ਹੈ, ਇਹ ਆ ਵੀ ਗਈ ਚਮਕੌਰ ਤੇ।
ਨਾਨੀ ਕਹਿੰਦੀ ਹੈ।
ਚਮਕੌਰ ਤੇ ਆ ਵੀ ਗਈ।
ਹਾਂ।
ਨਾਨੀ ਮੇਰੀ ਹੈ, ਇਹ ਮਰਦੀ ਨਹੀਂ ਹੈਗੀ, ਮਰ ਜਾਏਗੀ।
ਐ ਨਹੀਂ ਬੋਲੀ।
ਤਾਂ ਐ ਕਰਿਆ ਕਰੇ।
ਪਹਿਲਾਂ ਮੈਂ ਖੋਲੀ ਆ ਗਈ, ਪਹਿਲਾਂ ਚੱਪਲਾਂ ਖੋਲੀ ਖੜੇ ਤੇ ਜਾਣਾ।
ਇਹ ਚੱਪਲਾਂ ਪਾ ਲਾ।
ਇਹ ਨਾ ਤਾਂ ਖੋਲਤੀਆਂ, ਇਹ ਦੇਖ ਕੇ ਗਈ ਨਾ ਵੀ ਚੱਪਲਾਂ ਖੋਲ।
ਜੱਪ ਚੱਪਲਾਂ ਖੋਲ ਕੇ ਖੜੇ ਤੇ ਮੱਥਾ ਟੇਕਣ।
ਹਾਂ।
ਆ ਕਮੀਜ਼ ਕਾਹਤੇ ਚੱਕੀ ਜਾਂਦੀ, ਚੱਪਲਾਂ ਪਾ।
ਹਾਂ।
ਹਾਂ, ਬੂਟ ਦੀ
ਮਾੜੇ ਮਾੜੇ ਲੱਗਦੇ ਹੁਣ ਕਮਰੇ ਬੜੇ ਹੋ ਜਾਣੇ ਫਿਰ। ਐ ਜੇ ਤਾਂ ਇਹ ਮਾੜੇ ਮਾੜੇ ਲੱਗਦੇ ਇੱਕਣੇ ਆਏ ਹੁਣ ਮਾੜੇ ਮਾੜੇ ਲੱਗਦੇ ਜਾਂ ਛੱਤ ਹੋਣ ਜਾਂ ਬੜੇ।
ਫੇਰ ਖੁੱਲ ਜਾਣ, ਪਤਾ ਲੱਗ ਜਾਣਾ।
ਭਾਈ ਨਾ ਚਾਹ, ਨਾ ਪਾਣੀ, ਨਾ ਠੰਡਾ, ਨਾ ਤੱਤਾ ਭੈਣ ਜੀ।
ਇਹ ਲੈ ਮੰਮੀ, ਸਾਥੀ ਕਰ ਦਵਾਈ ਲੈਣੀ।
ਹਾਂ, ਕਹਿੰਦੀ ਹੁਣ ਮੈਂ ਦਵਾਈ ਲੈਣੀ ਆ, ਤਾਂ ਸੌਣ ਲੱਗ ਗਏ ਦੋਵੇਂ।
ਚਾਚੀ ਕਰਕੇ।
ਤਾਂ ਸੌਂ ਜਾਣਾ ਤਾਂ ਹੁਣ ਦੋਵੇਂ ਆਰਾਮ ਨਾਲ ਮੰਜੇ ਤੇ।
ਵੱਢ ਕੇ ਰੱਖਿਆ ਪੂਰਾ।
ਅਸੀਂ ਤਾਂ
ਰਾਜਾ ਕਹਿੰਦਾ, ਮੈਂ ਕਿਹਾ ਰਾਜਾ ਉਹ ਦੇਖ ਲਾ ਉਹਦੇ, ਕਹਿੰਦਾ ਉੱਧਰ ਤਾਂ ਪੂਰਾ ਕੰਮ ਚੱਲਦਾ ਹਲ ਚੱਲਦਾ, ਕਹਿੰਦਾ ਬਾਹਰ ਆਇਆ ਪਿਆ ਉਹਨਾਂ ਦਾ।
ਨਹੀਂ ਚੱਲ, ਉਹ ਵੀ ਕਰਨਾ ਜ਼ਰੂਰੀ ਆ।
ਕਹਿੰਦਾ ਚੱਲਣ ਦੇ, ਚੱਲਣ ਦੇ।
ਸਲਾਹ ਕਰਦੇ ਤੇ ਵਿਆਹ ਹੁੰਦਾ ਤਾਂ
ਚੱਲੇ ਘਰ ਨੂੰ ਆ ਵੀ ਕਮਰਾ ਨਾ।
ਹਾਂ ਹਾਂ, ਇੱਥੇ ਲਾਸਟ ਜਾਣਾ ਉੱਥੇ।
ਇਹ ਗਿਰ ਗਈ ਤੀ।
ਬਸ ਮੈਂ ਤਾਂ ਉੱਥੋਂ ਉਹਦੇ ਕੀਤੀ। ਫਿਰ ਆਹ ਤਾਂ ਹੁਣ ਪੱਟਦੇ ਆ, ਫੇਰ ਫਰੂਰੂਗੇ ਹੈ, ਫਿਰ ਤਾਂ ਆ ਫੇਰ ਫਰੂਰੂਗੇ।
ਮਿਣਿਆ ਵਾ ਤਾਂ ਹੈ ਹੀ ਆ।
ਇਹ ਉਹ ਦੇਖਿਆ ਹੋਣਾ ਨਾ ਬਲੂਕੇ ਵੀ।
ਹੁਣੇ ਫਰੂਰੀ ਜਾਓ।
ਮੁੰਡੇ ਗਿਰ ਨਾ ਜਾਈ।
ਫਿਰ ਭੁੱਲ ਨਾ ਜਾਇਓ, ਹੁਣੇ ਫਰੂਰੀ ਜਾਓ ਨਾਲ ਨਾਲ।
ਭਾਈਆਂ ਨੇ ਆਪੇ ਗੋਰੇ ਕਰਨੇ ਨਾ।
ਬੇੜਾ ਤਾਂ ਬਥੇਰਾ ਮੂਰੇ।
ਹਾਂ, ਬੇੜਾ ਤਾਂ ਬਥੇਰਾ ਹੋ ਜਾਣਾ।
ਬੇੜਾ ਤਾਂ ਬਥੇਰਾ ਹੋ
ਉਹ ਬੇੜਾ ਹੀ ਹੈ।
ਬੇੜਾ ਤਾਂ ਬਥੇਰਾ ਹੋ।
ਠੀਕ ਚੱਪਲਾਂ ਪਾ ਲਾ ਹੁੰਦੀ ਹੋਣੀ ਤੇਰਾ ਪਾਪਾ ਨੇ ਤੈਨੂੰ ਖਾਣਾ ਚੱਲੀਆਂ ਸੀ।
ਹਾਂ, ਬ੍ਰਾਂਡਾ ਹੋ ਜਾਂਦਾ ਮੋਟਰਸਾਈਕਲ ਵਗੈਰਾ ਜਾ ਕਰ ਇੱਕ ਸਾਈਡ ਤੇ ਪੀਣਾ ਕਰ। ਹਾਂ
ਗੱਡੀ ਗੁੱਡੀ ਖੜਾਉਣ।
ਹਾਂ ਹਾਂ, ਸਿੱਧੀ ਗੱਡੀ ਇੱਧਰ ਆ ਕੇ।
ਨੇੜੇ ਗੱਡੀ ਆ ਕੇ ਨੇੜੇ।
ਹਾਂ ਹਾਂ, ਥੋੜਾ ਜਿਹਾ ਬਾਦਲ ਨਿਕਲਣਾ ਨਾ।
ਗੱਬੇ ਫੁੱਲ ਵੀ ਲਾਤਾ ਕਿਸੇ ਨੇ।
ਮੈਂ ਸੋਚਦੀ ਉਹ ਕਮਰੇ 'ਚ ਬੈਠਣਾ ਹੁੰਦੇ ਦੇਖੀ ਇੱਕ ਦਿਨ। ਹਾਂ, ਹੋ ਜਾਂਦਾ। ਕਮਰਾ ਏਦਾਂ ਹੋ ਗਿਆ, ਪਹਿਲਾਂ ਇੱਧਰ ਵੀ ਹੋਣਾ ਆਪਣੇ ਬੈਠਣਾ ਹੁੰਦੇ। ਧੁੱਪਾਂ ਦੇਖ ਲਾ।
ਇਹ ਗਰਮੀ ਨਹੀਂ ਹੁੰਦਾ।
ਹੂੰ।
ਚਲੋ ਚੱਲੀਏ ਹੁਣ।
ਚਲੋ ਚਲੋ।
ਇਹ ਬੱਟ ਜਿਹਾ ਹੋ ਗਿਆ, ਮੀਂਹ ਪੈਣਾ ਚਾਹੀਦਾ।
ਹਵਾ ਦਾ ਪੱਕ ਨਹੀਂ ਨਾ ਹੈਗਾ।
ਮਿੱਠੀ ਮਿੱਠੀ ਹਵਾ ਚੱਲੀ ਜਾਣੀ ਨਾ, ਇਹਨਾਂ ਨੇ ਵਿਚਾਰਿਆਂ ਨੂੰ ਮਰ ਨਹੀਂ ਕੰਮ ਆ ਜਾਣਾ। ਸੱਚੀ ਗੱਲ ਹੈ ਨਾ। ਚੱਲ ਚੱਲ, ਠੀਕ ਆ ਜਸਵੀਰ। ਹੈ ਆ ਜਾ।
ਚੰਗਾ ਜੀ।
ਚਾਚੀ ਨੂੰ ਆ ਚਾ।
ਮੈਂ ਫਿਰ ਜਮਾਉਂਗੇ।
ਇੱਧਰ ਆਹ।
ਤੂੰ ਤਾਂ ਜਦੋਂ ਹੁਣ ਲੈਂਟਰ ਪਾਉਂਗਾ ਮੈਂ ਉਦੋਂ ਆ ਜਾਊਂਗੀ, ਫਿਰ ਇਕੱਠੀਆਂ ਹੋਏ ਨੇ ਆਪਾਂ ਨੇ। ਠੀਕ ਆ, ਠੀਕ ਆ।
ਬਾਏ ਦੀਦੀ।
ਚੰਗਾ ਮਾਸੀ, ਆ ਜਿਓ, ਮਾਰ ਜਿਓ ਕੋਈ ਨਾ। ਤੁਸੀਂ ਵੀ ਆ ਜਿਓ। ਹਾਂਜੀ ਹਾਂ, ਬਸ ਟਾਈਮ ਮਿਲ ਗਿਆ।
ਚੰਗਾ ਬਹੂਆ, ਫੇਰ ਆਉਂਗੇ।
ਬਸ ਨਿਕਲ ਹੀ ਨਹੀਂ ਆਉਣਾ ਹੈਗਾ।
ਹਾਂ, ਹੁਣ ਧਰਨੇ ਆ ਪੱਟ ਰਹੇ ਨੇ, ਫਿਰ ਟਾਈਮ ਲੱਗੂਗਾ, ਫਿਰ ਆ ਜੀ।
ਇਹ ਜਸਵੀਰ, ਕੋਈ ਕੰਮ ਕੁਮ ਹੋਇਆ ਦੱਸ ਦੀ, ਬੁਲਾ ਲਈ।
ਤੁਹਾਨੂੰ ਨਹੀਂ ਦੱਸਦੀ, ਉਹ ਆਪਣੀ ਬੜੀ ਕੁੜੀ ਨੂੰ ਬੁਲਾਉਂਦੀ ਹੁੰਦੀ ਆ।
ਦੱਸ, ਤੂੰ ਬਿਮਾਰ ਰਹਿੰਦੀ ਹੈ ਤੂੰ ਮੈਨੂੰ ਬੁਲਾ।
ਐ ਤੂੰ ਆ ਜੀ ਅੰਮਾ।
ਸਹੇਲੀ ਨੂੰ ਨਾ ਬੁਲਾਈ।
ਗੇਟ ਤੱਕ ਕੱਢ ਕੇ ਗਿਆ ਨਾ। ਇਹ ਨਾ ਸਹੇਲੀ ਦਾ ਬੜਾ ਇਹ ਰੜਕ ਪੈਂਦੀ ਹੈ।
ਇਹ ਮੈਨੂੰ ਖਿੱਚੀ ਦੀ ਬਾਂਹ,
ਮੈਨੂੰ ਇਹ ਬਾਂਹ ਨਾਲ ਖੁਦ ਇਹਨੂੰ ਸਹੇਲੀ ਦੀ ਰੜਕ ਪੈਂਦੀ ਆ।
ਚਾਉਣਾ ਜਰਦਾ ਹੀ ਨਹੀਂ ਹੈਗਾ।
ਇਹ ਮੈਨੂੰ ਖਿੱਚੀ ਜਾਂਦੀ ਕਿ ਗੱਲ ਹੈ, ਹੁਣ ਖਿੜੀ ਵੀ ਆ ਘਰ ਜਾ ਕੇ ਮੰਮੀ ਦੱਸੀ ਸੱਚੀ ਗੱਲ।
ਮਰ ਜਾ ਦੇਣਾ। ਦੇਖ, ਮੰਮੀ ਨੇ ਇਹਨੇ ਵਿਚਾਰੀ ਨੇ ਕੁਛ
ਮੰਮੀ ਨਹੀਂ, ਘਰੇ ਜਾ ਕੇ ਸੁਸਤ ਨਹੀਂ ਹੋ ਜਾਂਦੀ? ਇੱਕ ਵਾਰ ਐ ਕਰ ਇਹ ਮੰਮੀ ਹੈ ਨਾ, ਹੋ ਜਾਂਦੀ ਆ।
ਨਹੀਂ, ਚੱਲ ਤੂੰ ਛੱਡ, ਜਿਹੜੀ ਮੰਮੀ ਸੱਚਾਈ ਆ ਉਹ ਬੋਲ।
ਬਾਈ, ਜਿਹੋ ਜੀ ਮੈਂ ਉਰੇ ਆ ਨਾ, ਘਰੇ ਵੀ ਆ ਜੀ। ਹਾਏ ਓ ਰੱਬਾ, ਹਾਏ ਓ ਰੱਬਾ।
ਦਿਮਾਗ ਪਰ ਟੈਨਸ਼ਨ ਹੋ
ਬਿਠਾ ਵੀ ਜਾ ਕੇ ਕੋਲ।
ਹਾਂ।
ਮੈਂ ਕਿਹੜਾ ਕਾਲਜ ਨੂੰ ਕਹਿੰਦੀ ਉੱਥੇ ਬਹਿ ਜਾ।
ਇਹ ਚੱਲ ਜਿਉਂਦਾ ਵਸਦਾ ਰਹੇ ਵੀਰ ਜੀ, ਜਿਹੜਾ ਕਹਿੰਦਾ ਉਮਰ ਜਣੀ ਨੂੰ ਮਰ ਇਹ ਤਾਂ ਕਹਿ ਤੂੰ ਫਿਰ ਕਿਸੇ ਨੂੰ ਵੀ ਨਹੀਂ ਜਰਦੀ, ਹਾਂ, ਇਹਨੂੰ ਵੀ ਨਹੀਂ ਜਰਦੀ।
ਆਪ ਤਾਂ ਦੇਖਣਾ ਪੈਂਦੀ ਹੈ।
ਅੱਛਾ, ਮੇਰਾ ਸਰੀਰ ਦਰਦ ਕਰਦਾ।
ਉਹ ਕਿਡਨੀ ਦੇ, ਲੀਵਰ ਦੇ ਉਹਨਾਂ ਨੇ ਸਪੈਸ਼ਲ ਕਿਹਾ ਡਾਕਟਰ ਨੇ।
ਕਿਹਨਾਂ ਨੇ?
ਉਹ ਦੀਦੀ ਨੇ, ਡਿਸਪੈਂਸਰੀ ਵਾਲੀ ਨੇ, ਵੀ ਇਹ ਜ਼ਰੂਰ ਕਰਾ ਦਿਓ।
ਨਹੀਂ, ਤੁਸੀਂ ਐਂ ਕਰੋ, ਸਾਰੇ ਸਰੀਰ ਦੇ ਹੀ ਕਰ ਲਓ।
ਕਿਆ ਪੈਕੇਜ ਚੱਲਦਾ ਫਿਰ? ਹਾਂ, ਚੱਕ ਦੇ।
ਕੁਛ ਦੇ ਕੰਮ ਆ।
ਨਾ ਕੋਈ ਚੱਕ ਸਾਰੇ ਕਰ ਦੇ।
ਇਹ ਕਹਿੰਦਾ ਮੇਰੀ ਮੰਮੀ ਨੂੰ ਵੀ ਆਹੀ ਪ੍ਰੋਬਲਮ ਹੈ ਸਵੈਲਿੰਗ ਦੀ, ਯੂਰੀਆ। ਸ਼ੋਭਾ ਦੇਖ, ਹਾਈ। ਉਰੇ ਆ, ਮੰਮਾ ਦੇ ਹਾਈ ਹੋ ਗਈ।
ਪਰ ਮੈਂ ਸੋਚਦਾ ਤਾਂ ਮਹਾਂ ਜਿਹੜਾ ਉੱਥੇ ਅੰਦਰ ਦੂਆ ਹੁੰਦਾ ਖੁੱਲਿਆ ਹੋਇਆ ਹਸਪੀਟਲ ਦੇ ਅੰਦਰ, ਜਿਹੜਾ ਖੁੱਲਿਆ ਉੱਥੇ ਉਹਨਾਂ ਦਾ ਕ੍ਰਿਸ਼ਨਾ, ਉੱਥੇ ਲੈ ਕੇ ਜਾਣਾ। ਤੇ ਜੈਸਮੀਨ ਨੇ, "ਮਾਂ ਬਾਪਾ, ਤੁਸੀਂ ਉੱਥੇ ਜਾਣਾ ਬਾਪਾ।" ਮੈਂ ਫੋਨ ਕਰਤਾ ਕਿਹਨੂੰ ਵਾਲਾ, ਮਨਿੰਦਰ ਨੂੰ ਕਰਤਾ, ਕਹਿੰਦੇ ਉਹ ਮੈਂ ਉਹ ਤਾਂ ਹਟ ਗਿਆ, ਖਬਰੇ ਕਿਹਦੇ ਕੋਲ ਕਿਆ ਹੋਣਾ ਉੱਥੇ ਤਾਂ।
ਮੰਮਾ ਦੇ ਹਾਈ ਹੋਊਗੀ। ਚੱਲ ਹੁਣ ਤੇਰੀ ਵਾਰੀ।
ਪਤਾ ਲੱਗਿਆ।
ਚੱਲ ਬੈਠ।
ਅੱਗੋਂ ਮਾਰ ਗਿਆ ਤੇਰੇ ਨੂੰ।
ਤੂੰ ਹਟਿਆ ਕਾਹਤੇ ਉੱਥੇ ਤੇ?
8 ਸਾਲ ਦਾ, 8 ਸਾਲ ਤੋਂ ਬਾਅਦ ਹੁਣ ਇੱਥੇ ਕੋਈ ਡਿਊਟੀ ਕਿ ਨਹੀਂ, ਤਨਖਾਹ ਕਿ ਨਹੀਂ? ਆਹੀ ਤਾਂ ਬਸ। ਹਾਂ।
9 ਵਜੇ ਪੁੱਜਣਾ ਉੱਥੇ, 5 ਵੱਜ ਰਹੇ ਹੋਣ ਨਾਲ ਯਾਰ ਕੋਲ।
ਠੀਕ। ਤੇ ਕਿੰਨੇ ਹੋ ਗਏ? ਕੋਈ ਵੀ ਨਹੀਂ ਜਾਂਦਾ।
20 ਹੈ, ਮੋਟਰਸਾਈਕਲ ਲੱਗਦੇ ਤੇ ਵੀ ਨਹੀਂ ਹੁੰਦੀ।
ਠੀਕ। ਏਦਾਂ ਹੀ ਬਣਦਾ।
ਫੋਨ ਮੈਨੂੰ ਗਾਣਾ ਹੀ ਲੱਗਦਾ।
ਇਹ ਤਾਂ ਉਹਨੇ ਆਪੇ ਦੱਸ ਦੇਣਾ।
ਸੁਖਵੀਰ ਕੌਰ, ਤੁਹਾਡੇ ਵੀ ਹੁਣ ਹਾਈ ਕਰਨੀ ਹੈ, ਚੱਲ ਬੈਠ। ਹਾਂਜੀ।
ਏਜ ਕਿੰਨੀ ਹੈ ਜੀ?
42, ਜਸਨੀਤ ਆ।
ਹਾਏ ਓ ਬਾਬਾ ਜੀ, ਸ਼ੁੱਭੂ ਦੇ ਆਈ ਕਰ ਦੇਣੀ ਹੁਣ। ਹੁਣ ਹੁਣ ਕਾਉਣੀ ਪੈਣੀ ਆ।
ਜਦੋਂ 40 ਉਮਰ ਟੱਪ ਜਾਂਦੀ ਹੈ ਨਾ, ਤਾਂ ਕੈਲਸ਼ੀਅਮ ਦੀਆਂ ਗੋਲੀਆਂ ਸ਼ੁਰੂ ਕਰ ਦੋ।
ਕੈਲਸ਼ੀਅਮ ਖਾਣਾ ਸ਼ੁਰੂ ਕਰ ਦੇ ਬਸ। ਗੱਲ ਖਤਮ, ਲਿਆ ਨਹੀਂ ਮੈਂ ਖੰਭਾ
ਮੈਂ ਮਹੀਨੇ ਬਾਅਦ ਪੰਜ ਛੇ ਪੱਤੇ ਲਿਆਉਂਦਾ, ਸਾਰੇ ਖਾਈ ਜਾਂਦੇ ਆ।
ਹਾਂ, ਉਹਦੇ ਤੇ ਕੋਈ ਫਰਕ ਵੀ ਨਹੀਂ ਹੈਗਾ ਯਾਰ।
ਮੇਰੇ ਕੋਲ ਉਹਦਾ ਕਿਹੜਾ ਕੋਈ ਸਾਈਡ ਇਫੈਕਟ ਆ?
ਹਾਂ, ਉਹਦਾ ਕੋਈ ਫਰਕ ਨਹੀਂ। ਇੱਥੇ ਤੇ ਨਾਲੇ ਡਿਸਪੈਂਸਰੀ 'ਚ ਤਾਂ ਮਿਲ ਜਾਂਦੀ ਆ। ਮੈਂ ਤੈਨੂੰ ਸੰਡੇ ਕਰ ਦੂੰਗਾ ਪੈਸੇ।
ਕੋਈ ਚੱਕਰ ਨਹੀਂ, ਮੈਂ ਸ਼ਾਮ ਨੂੰ ਰਿਪੋਰਟਾਂ ਲਿਆਉਂਗਾ।
ਬਸ ਠੀਕ।
ਓਕੇ, ਠੀਕ ਆ, ਡਨ।
ਤੇਰੇ ਵਾਲਾ ਉਹੀ, ਫਿਰ ਇੱਧਰ ਉਹੀ ਨੰਬਰ ਹੈ ਨਾ ਤੇਰਾ?
ਨੰਬਰ ਉਹੀ ਹੈ।
ਪਰ ਚੱਕਦਾ ਨਹੀਂ ਹੈਗਾ ਇਹ।
ਨਹੀਂ, ਜਿਹੜਾ ਤੂੰ ਫੋਨ ਕਰਿਆ ਉਹ ਨੰਬਰ
ਜੇ ਬੇਟਾਈਮਾ ਫਿਰ ਕਿਆ ਚੱਕਣਾ ਇਹਨੇ? ਫਿਰ ਨਹੀਂ ਚੱਕਣਾ, ਬੇਟਾਈਮਾ ਕਰਿਆ।
ਚਾਹ ਲਿਆ ਦੇ ਜਸਮੀਨ, ਚਾਹ।
ਰੋਟੀ ਖਾ ਕੇ ਆਇਆ ਉਹ। ਮੈਨੂੰ ਕਹਿੰਦਾ ਖੜ ਜਾ, ਮੈਂ ਰੋਟੀ ਖਾ ਲਵਾਂ, ਫੇਰ ਆਉਣਾ।
50 50 900।
ਠੀਕ ਹੈ ਜੀ।
Thank you ਵੀਰੇ।
ਕਿਆ ਪਾਉਣਾ 700 ਰੁਪਏ ਤੇਰਾ, ਠੀਕ ਹੈ?
ਪਾ ਦੇਣਾ ਹੁਣੇ।
ਮੈਂ ਪੈ ਗਿਆ ਬਸ।
ਹਾਂਜੀ, ਇਹ ਹੁਣ ਤੁਸੀਂ ਆਓ ਲਾਈਨ 'ਚ, ਪਾਪਾ ਨਾਲ ਕਰੋ ਗੱਲ। ਆ ਗੱਲ ਕਰਨੀ ਹੈ ਜੀ।
ਹੈਂ?
ਬੋਲ, ਸਵਾਰ ਕੇ ਬੋਲ, ਉੱਚੀ ਦੇ ਕੇ।
ਪਾਪਾ ਨੇ ਸੁਣ ਲਿਆ।
ਹੂੰ।
ਸੁਣਿਆ ਨਹੀਂ। ਮੰਮਾ।
ਮੈਂ ਸੁਣਦਾ ਹੀ ਨਹੀਂ ਕੁਛ, ਇਹੋ ਜਿਹੀ ਗੱਲ ਜਿਹੜੀ ਪੈਸੇ ਪੂਸੇ ਲੈਣ ਦੇਣ ਵਾਲੀ ਗੱਲ ਹੁੰਦੀ ਹੈ।
ਪੈਸੇ ਲੈਣੇ ਵਾਲੀ। ਮੈਂ ਮੈਮ ਨੂੰ
ਹੈਂ? ਕਿਆ?
ਪਹਿਲਾਂ ਧਿਆਨ ਨਾਲ ਸੁਣ ਲਓ।
ਮੈਂ ਮੈਡਮ ਨੂੰ ਗਿਫਟ ਦੇਣਾ।
ਮਾਂ ਬਾਪ ਨਿਆਣਿਆਂ ਨੂੰ ਦਿੰਦੇ ਹੁੰਦੇ ਬੈਠ ਕੇ, ਮਾਂ ਬਾਪਾਂ ਨੂੰ ਨਿਆਣਿਆਂ ਨੂੰ ਦਿੰਦੇ ਆ।
ਬਾਬਾ।
ਇਹ ਕਿਆ ਗੱਲ ਬਣੀ?
ਅੱਜ ਹੈਪੀ ਟੀਚਰ ਡੇ ਆ।
ਫਿਰ ਰਸਤੇ ਫੁੱਲ ਫਾਲ ਤੋੜ ਕੇ ਲੈ ਕੇ ਜਾ, ਬਣਾ ਕੇ ਆਪਣੇ ਹੱਥ ਕਰ ਕੋਈ।
ਉਹ ਫੁੱਲ ਕਿਵੇਂ ਬਣਾ?
ਆ ਜੇਬ ਚ।
ਪਾਈ ਆ।
ਲੈ, ਪਾਈ ਜੇਬ ਚ ਪਾਈ ਫਿਰ ਬਸ।
ਤੁਹਾਨੂੰ ਲੱਗੇ ਪੈਸੇ ਹੁਣੇ।
ਹੋਰ?
ਇੱਧਰ ਲੈ, ਜਾਇਜ਼ਾ ਲੈਂਦੇ ਹੋਏ ਡਾਕਟਰ, ਬੜੇ ਡਾਕਟਰ ਸਾਹਿਬ। ਕਿੱਥੇ ਕਾ ਹੋ ਗਿਆ? ਕਾ ਹੋਇਆ? ਫੂਕ ਮਾਰ ਦੇ।
ਚਲੇ ਗਿਆ ਵੀਰਾ?
ਹਾਈ ਕਰ ਛੂ, ਫੂਕ ਮਾਰ ਦੇ, ਫੂਕ ਮਾਰ ਦੇ।
ਕਿੱਚ ਕਰ ਦੇ, ਕਿੱਚ।
ਫਿਰ ਹੁਣ?
ਮੈਂ ਪਾਪਾ ਦਾ ਵਾਲਾ।
ਤੂੰ ਕੱਲ ਸ਼ਾਮ ਨੂੰ ਜਦ ਸਕੂਲ ਤੇ ਆਇਆ ਉਦੋਂ ਹੀ ਜਾਣਾ ਪਤਾ ਹੈ।
ਪਹਿਲਾਂ ਨਿਆਣੇ ਦੀ ਨਾ ਪੂਰੀ ਗੱਲ ਸੁਣੀ ਦੀ ਹੈ ਤੇ ਕਿ ਉਹਦੇ ਵਿਚਾਲੇ ਛੱਡ ਦਿੰਦੇ ਆ ਗੱਲਾਂ।
ਹਾਂ, ਬੋਲ ਜੀ, ਚਲੋ ਜੀ, ਬੋਲੋ।
ਕਿਹਾ ਤਾਂ ਸਵੇਰੇ ਸਾਨੂੰ ਉਠਾਣੀ ਨਹੀਂ ਆਪ ਮੇਰੇ ਨਾਲ 6:30 ਵਜੇ।
ਨਹੀਂ, 5 ਵਜੇ ਉੱਠ ਕੇ ਕਰਨਾ ਕਿਆ ਤਾਂ ਮੈਨੂੰ ਮਾੜਾ ਜਿਹਾ ਪਤਾ ਲੱਗੇ ਵੀ ਮੈਂ 5 ਵਜੇ ਉੱਠ ਕੇ ਆਹ ਕਰਨਾ ਤਾਂ।
ਉੱਠਣਾ ਤਾਂ।
I am serious now. ਕਰਨ, ਮੈਂ ਕੁਝ ਪੁੱਛਦੀ ਆ, ਤੇਰਾ ਟਾਈਮ ਪਹਿਲਾਂ ਹੀ ਹੋਇਆ ਵਾ, 7:30 ਹੋ ਗਏ।
ਇਹ ਕਹਿੰਦਾ ਮੈਂ ਗਿਫਟ ਲਿਆਉਣਾ ਪਾਪਾ ਨਾਲ ਜਾ ਕੇ, ਮੈਡਮ ਨੂੰ ਪਰਸ ਲਿਆ ਕੇ ਦੇਣਾ।
ਜਾਓ ਹੁਣ ਤੁਸੀਂ ਰੋਪੜ ਨੂੰ।
ਪਰਸ ਹੁੰਦਾ ਜਿਹੜਾ ਘਰ ਵਾਲਾ ਲਿਆ ਕੇ ਦਿੰਦਾ ਹੁੰਦਾ ਜਾਂ ਕੋਈ ਇੱਕ ਨਾਲ ਲਿਆ ਕੇ ਦਿੰਦਾ ਹੁੰਦਾ। ਅੱਛਾ, ਤੈਂ ਲਿਆ ਕੇ ਦੇਣਾ, ਪਾਗਲ।
ਮੈਂ ਮੈਡਮ ਨੂੰ ਦੇ ਨਹੀਂ ਸਕਦਾ।
ਹਾਂ, ਮੈਡਮ ਨੂੰ ਕੋਈ ਮਿੱਠੀ ਚੀਜ਼ ਉੱਥੇ ਦੇ ਲਿਜਾਂਦਾ ਹੋਇਆ ਲੈ ਕੇ ਜਾ ਖਾਣ ਵਾਸਤੇ।
ਚਾਕਲੇਟ ਟਾਈਪ, ਮੈਡਮ ਨੇ ਉਹਦੇ ਨਾਲ ਹੀ ਖੁਸ਼ ਹੋ ਜਾਣਾ।
ਉਹਦੇ ਨਾਲ ਖੁਸ਼ ਆ। ਸਮਝੇ ਨਾ ਗੱਲ? ਬੱਚੇ ਇਹੀ ਚੀਜ਼ ਦਿੰਦੇ ਹੁੰਦੇ ਫਿਰ ਆਪਣੇ ਮਾਂ ਬਾਪ ਦੇ ਬਰਾਬਰ ਤੇਰੇ ਉਹ। ਨਾ ਵੀ ਤੇਰਾ ਨੇ ਕਾਕਾ ਇਹ ਨਾ ਬੱਤੇ ਬਾਪਾ ਦੀ ਮਿੱਠੀ ਬੋਰੀ ਕਿੱਥੇ ਪਾਣੀ ਕਰਦੇ ਮੈਨੂੰ।
ਜਾ ਚਾਹ ਲਿਆ ਦੇ ਮੈਨੂੰ।
ਹੁਣ ਟੈਸਟ ਕਰਾਇਆ ਤੁਸੀਂ, ਚਾਹ ਵੀ ਮੰਗਣ ਲੱਗ ਗਏ।
ਮੈਂ ਪੀਤੀ ਨਹੀਂ ਸਵੇਰ ਦੀ ਭੈਣ ਜੀ।
ਤੁਹਾਨੂੰ ਯੂਰੀਆ ਨਾਲ ਚਾਹ ਰਲ ਜਾਂਦੀ, ਕਿਆ ਹੋ ਜਾਂਦਾ? ਨਹੀਂ ਨਾਨੀ, ਬੂਆ ਨੇ ਪਹਿਲਾਂ ਹੀ ਕਹਿਤਾ, ਕਹਿੰਦੇ ਜਦ ਮਾੜੀ ਜੀ ਕਹਿਣ ਲੱਗੀ ਮੈਂ ਬਿਮਾਰ ਆ, ਚਾਹ ਜਦੇ ਬੰਦ। ਮੇਰੀ ਬੂਆ ਨੇ ਕਹੀ ਇਹ ਗੱਲ।
ਥੋੜੀ ਜਿਹੀ ਕੰਟਰੋਲ ਕਰ ਦੋ, ਕੋਈ ਨਾ, ਬਹੁਤੀ ਨਹੀਂ।
ਜਮਾ ਵੀ ਖਾਲੀ ਪੇਟ ਆ, ਹੁਣ ਮੈਂ ਇੱਕ ਰੋਟੀ ਲਿਆਉਣੀ ਆ ਨਾਲ, ਫਿਰ ਚਾਹ ਪੀ ਲਵੇ।
ਨਹੀਂ, ਮੈਂ ਤਾਂ ਚਾਹ ਪੀਣੀ ਆ।
ਚਾਹ ਪੀ ਉਹਦੇ ਫਿਰ ਜਲਨ ਹੋਣ ਲੱਗ ਜਾਂਦੀ ਹੈ।
ਹਾਂ, ਉਹ ਦੇਖ ਲਓ, ਨਾਨੀ ਕਹਿੰਦੀ ਖਾਲੀ ਪੇਟ ਪੀ ਕੇ ਜਲਨ ਹੋ ਜਾਂਦੀ ਆ।
ਰੋਟੀ, ਜਦ ਰੋਟੀ ਖਾਂਦੀ ਹੈ ਨਾ, ਜੇ ਨੂਨ ਤੇ ਰੋਟੀ ਖਾਂਦੀ ਹੈ, ਜਲਨ ਹੋਣ ਲੱਗ ਜਾਂਦੀ ਚਾਹ।
ਤੁਸੀਂ ਕਹਿੰਦੇ, ਹਾਂ, ਤੁਹਾਡੀ ਗੱਲ ਸਹੀ ਹੈ। ਮਤਲਬ ਖਾਲੀ ਪੇਟ ਫਿਰ ਸਾਨੂੰ ਚਾਹ ਪੀ ਲੈਣੀ ਚਾਹੀਦੀ ਆ, ਤੁਸੀਂ ਇਹ ਗੱਲ ਕਹਿੰਦੇ ਹੋ?
ਹਾਂ ਨਾਨੀ, ਤੂੰ ਕਹਦੇ ਹਾਂ।
ਵੀਡੀਓ ਦੇਖਦੇ ਨਾਨੀ, ਜਦੇ ਸਾਰਿਆਂ ਨੇ ਕਹਿਣ ਲੱਗ ਜਾਣਾ ਵੀ ਨਾਨੀ ਨੂੰ ਪਤਾ ਨਹੀਂ ਖਾਲੀ ਪੇਟ ਚਾਹ ਪੀਣ ਦਾ।
ਕੋਈ ਨਾ ਮੇਰੀ ਕੁੜੀ, ਕੋਈ ਨਾ।
ਲੈ ਫੜ ਵੀਰ ਓਏ, ਲੈ ਫੜ ਕੱਪ ਆਪਣਾ, ਆ ਜਾ। ਇਹਨੂੰ ਲਿਫਾਫੇ ਚ ਲਪੇਟ।
ਡੱਬੇ ਮੈਂ ਦੇ ਦੋ।
ਡੱਬਾ ਕਿੱਥੇ ਆ? ਫੇਰ ਮੈਂ ਹੋਰ ਕੀ ਪੁੱਛਦੀ ਆ?
ਡੱਬਾ ਕਿੱਥੇ? ਡੱਬਾ ਕਿੱਥੇ?
ਕਿੱਥੇ ਪਿਆ ਪੁੱਛਿਓ, ਕਿੱਥੇ ਪਿਆ ਹੈ? ਲੋ ਜੀ, ਟੀਚਰਸ ਡੇ ਇਹਨੇ ਮੈਡਮ ਨੂੰ ਦੇਣਾ, ਟੈਨਸ਼ਨ ਇੱਧਰ ਮੈਨੂੰ ਕਰ ਰਿਹਾ ਸੀ ਬਸ। ਹਾਂ, ਇਹ ਪਾ ਲਾ। ਹੁਣ ਇਹਨੂੰ ਬੈਗ ਦੇ ਵਿੱਚ ਪਾ ਪਹਿਲਾਂ ਖੋਲ ਕੇ। ਇਹਦੇ ਵਿੱਚ ਵੀ ਪਿਆ ਸੀ ਆਹ।
ਬਲੱਡ ਡੋਨੇਟ ਵਾਲਾ।
ਹਾਂ, ਬਲੱਡ ਡੋਨੇਟ ਵਾਲਾ। ਉੱਪਰ ਹੀ ਰੱਖਣਾ ਹੈ, ਉੱਪਰ ਰੱਖਣਾ ਹੈ, ਵਿੱਚ ਨਾ ਗਿਰ ਜਵੇ। ਹਾਂ, ਉੱਪਰ ਰੱਖ ਹੈ, ਸਾਈਡ ਪਰ ਨਾ ਗਿਰ ਜਵੇ, ਕਹਿਣ ਦਾ ਭਾਵ ਐ ਹੈ।
ਨਹੀਂ, ਹੱਥ ਮੈਂ ਫੜ ਲਿਆ।
ਨਹੀਂ ਕਰਨਾ, ਬਸ ਉੱਪਰ ਰਹਿਣਾ ਇਹਨੇ, ਕੋਈ ਗੱਲ ਨਹੀਂ। ਹੁਣ ਤਾਂ ਸਿੱਧਾ ਹੀ ਰੱਖਣਾ ਬੈਗ। ਉੱਥੇ ਜਾ ਕੇ ਚੈੱਕ ਕਰ ਲਈ ਆਪਣਾ ਸਕੂਲ 'ਚ। ਜਾ, ਤੇਰਾ ਟਾਈਮ ਪੂਰਾ ਹੋਇਆ ਵਾ, ਤੈਨੂੰ ਗਾਲਾਂ ਪੈਣੀਆਂ ਅੱਜ, ਦੇਖ ਲਈ। ਜਾ, ਬਾਏ, ਛੇਤੀ ਆ ਜੀ, ਛੇਤੀ ਆ ਜੀ। ਕਹ ਠੀਕ ਆ ਜਾਊਂਗਾ। ਠੀਕ ਆ, ਛੇਤੀ ਆ ਜੀ। ਮੈਂ ਕਿਆ ਕਹੀ ਜਾਨੀ ਆ?
ਓਕੇ।
ਬਾਏ। ਰਿੜਕ ਹੋ ਗਈ ਜੀ।
ਹਾਂਜੀ।
ਉਹ ਫਿਰ ਕੱਲ ਗੱਲ ਕੁਛ ਇਹ ਹੋ ਗਈ ਜੀ, ਸਾਨੂੰ ਅਰਜੈਂਟ ਜਾਣਾ ਪਿਆ, ਇਸ ਕਰਕੇ ਮੰਮੀ ਦੇ ਦਰਸ਼ਨ ਹੋਏ ਨਹੀਂ ਹੈਗੇ। ਤੇ ਫਿਰ ਹੁਣ ਵੀਡੀਓ ਸਾਡੀ ਰਹਿੰਦੀ ਸੀ। ਫਿਰ ਮਾਸੀ ਕਹਿੰਦੇ ਵੀ ਮੱਖਣੀ ਕੱਢ ਲੈਂਦੇ, ਸਾਰਿਆਂ ਦੇ ਮੂੰਹ ਦੇ ਵਿੱਚ ਪਾਣੀ ਆ ਜਾਊਗਾ, ਯਾਦਾਂ ਤਾਜ਼ੀਆਂ ਹੋ ਜਾਣਗੀਆਂ।
ਨਹੀਂ, ਪੁਰਾਣੇ ਜ਼ਮਾਨੇ 'ਚ ਮੱਖਣੀ ਬਹੁਤ ਰਿੜਕ ਕੇ ਕੱਢਦੇ ਤੇ।
ਮਾਸੀ ਯਾਰ, ਆਪਾਂ ਨੇ ਨਾ ਉਹ ਮਧਾਣੀ ਲੈ ਕੇ ਆਉਣੀ ਆ, ਮੈਂ ਦੇਖੂੰਗੀ ਜਿਹੜੀ ਹੱਥਾਂ ਵਾਲੀ। ਮੇਰਾ ਬਹੁਤ ਜੀ ਕਰਦਾ ਵੀ।
ਮੇਰੀ ਪੁੱਤ ਇੰਨੀ ਵਾਹ ਨਹੀਂ ਚੱਲਦੀ।
ਥੋੜੀ ਜਿਹੀ ਉਹ ਰਿੜਕਣੀ, ਆਪਾਂ ਨੇ ਕਿਹੜੇ ਜ਼ਿਆਦਾ ਰਿੜਕਣੀ ਆ ਉਹ।
ਮਿਹਨਤ ਲੱਗਦੀ ਆ ਉਹਨੂੰ ਬਹੁਤ।
ਦੇਖ ਦੇਖ।
ਜਦੋਂ ਐ ਰੱਸੀ ਘੁਮਾਉਂਦੇ ਇੱਕ ਦੂਏ ਨੂੰ, ਫਿਰ ਮਿਹਨਤ ਲੱਗਦੀ ਆ ਅਕਸਰ ਨੂੰ, ਮੱਖਣ ਨਿਕਲਣ ਨੂੰ ਵੀ ਲੱਗਦੇ ਆ 15-20 ਮਿੰਟ।
ਆਪਾਂ ਨੇ ਕਿਹੜੇ ਜ਼ਿਆਦਾ ਦਹੀਂ ਦਾ ਕੱਢਣਾ, ਪਹਿਲਾਂ ਮਿਲ ਤਾਂ ਜਾਵੇ ਫੇਰ ਬਾਕੀ ਬਾਅਦ ਚ ਗੱਲ ਦੇਖਦੇ ਆ। ਬੂਬੂ ਕਿੱਥੇ ਆ?
ਬੂਬੂ ਨੀਚੇ ਚਲੇ ਗਈ ਤੀ ਤੇਰੇ ਚਾਚੇ ਕੋਲ।
ਨਹੀਂ, ਚਾਚਾ ਤਾਂ ਕੱਲਾ।
ਅੱਜ ਆਪਣੀ ਚੰਗੀ ਤਰ੍ਹਾਂ ਨਿਕਲੀ ਨਹੀਂ ਜਾਈ। ਮੈਨੂੰ ਲੱਗਦਾ ਮਧਾਣੀ ਹੋਰ ਲੱਗਣੀ ਹੈ।
ਮਾਸੀ ਹੈ ਨਹੀਂ।
ਮਧਾਣੀ ਹੋਰ ਲੱਗੂਗੀ ਪੁੱਤ।
ਲਾਓ ਫੇਰ, ਮੈਨੂੰ ਗਾਲਾਂ ਕੱਢੀ ਕੇ, ਆ ਜਾ, ਆ ਜਾ, ਆ ਜਾ, ਆ ਜਾ।
ਮੈਂ ਨਾ ਉਧਰ ਰੋਟੀ ਵੀ ਬਣਾਉਣ ਲੱਗ ਗਈ। ਕਿਹੜਾ ਇੱਕ ਕੰਮ ਆਪਾਂ।
ਚਲੋ ਕੋਈ ਨਹੀਂ, ਹੁਣ ਤੁਸੀਂ ਇੰਨੇ ਲਾਓ ਪਹਿਲਾਂ ਇਹ।
ਮੈਨੂੰ ਲੱਗਦਾ ਜੇ ਠੰਡਾ ਪਾਣੀ, ਠੰਡੀ ਤਾਂ ਪਈ ਆ।
ਫਿਰ ਜ਼ਿਆਦਾ ਦੇਰ ਨਹੀਂ ਲਾਈ ਹੋਣੀ ਤੁਸੀਂ।
ਹਾਂ, ਉਹ ਮੈਂ ਬਾਹਰ ਰੋਟੀ ਬਣਾਉਣ ਦੇ ਚੱਕਰਾਂ 'ਚ ਬੰਦ ਕਰ ਗਈ।
ਤਾਂ ਹੀ ਫਿਰ।
ਡੈਡ ਚਾਚਾ ਹੀ ਦੇਖੂਗਾ ਇਹਦਾ, ਦੇਖਣਾ ਡਰ ਲੱਗਦਾ ਮੈਨੂੰ ਇਹ ਤੇ।
ਕਰੰਟ, ਰਾਈਟ, ਕਰੰਟ ਕਰਕੇ। ਮੈਂ ਕਰਨ ਦੇ ਸਕੂਲ ਜਾਣਾ ਯਾਰ।
ਅੱਛਾ।
ਫਟਾਫਟ ਮੈਨੂੰ ਕੰਮ ਆ, ਮੈਡਮ ਨੇ ਬੁਲਾਇਆ ਮਾੜਾ ਜਿਹਾ।
ਪਹਿਲਾਂ ਰੋਟੀ ਖਾ ਲਈ।
ਮੈਂ ਉਹੀ ਕਹਿੰਦੀ, ਮਾਸੀ ਗਿਰ ਜਾਣੀ।
ਆਹੀ ਤਾਂ ਚੱਕਰ ਹੈ ਇਹਦਾ। ਪਾਪਾ ਕਹਿੰਦੇ ਮੇਰੇ ਹੱਥ ਲੱਗੇ ਹੋਏ ਆ।
ਗਿਰੂਗੀ। ਇੱਕ ਆਈਡੀਆ ਦਵਾਂ, ਇਹਦੇ ਪਰ ਕੁਛ ਭਾਰੀ ਚੀਜ਼ ਰੱਖ ਕੇ ਦੇਖ ਲਓ।
ਨਹੀਂ ਪੁੱਤ, ਐ ਨਹੀਂ ਰੱਖੂੰਗੀ।
ਮਾਸੀ ਉਹ ਨਾਲ ਲੱਗਦੀ ਹੈ ਮੈਨੂੰ ਲੱਗਦਾ ਜੀ।
ਠੀਕ ਹੈ।
ਚਲੋ, ਛਕ ਲਈਏ ਪ੍ਰਸ਼ਾਦਾ ਸਾਗ ਦੇ ਨਾਲ, ਫੇਰ ਮਿਲਾਂਗੇ।